ਕਿ ਮੰਗਾਂ ਤਾਂ ਕਿਸਾਨੀ ਲਈ ਨੇ।
ਦੇਖੋ, ਸਾਰਿਆਂ ਦੀ ਅਪੀਲ ਮਹੱਤਵਪੂਰਨ ਹੈ, ਕਿਸੇ ਦੀ ਅਪੀਲ ਇਗਨੋਰ ਨਹੀਂ ਕਰਦੇ ਹੈਗੇ। ਸਹੀ ਗੱਲ ਆ, ਇਕੱਠੇ ਹੋ ਕੇ ਲੜਨਾ ਚਾਹੀਦਾ। ਬਸ ਬਹੁਤਾ ਕੋਈ ਨਹੀਂ, ਉਹ ਵੀ ਸੰਘਰਸ਼ ਕਰਨਾ ਚਾਹੁੰਦੇ, ਆਪਾਂ ਵੀ ਸੰਘਰਸ਼ ਕਰਨਾ ਚਾਹੁੰਦੇ, ਪੋਜੀਸ਼ਨਾਂ ਦਾ ਫਰਕ ਆ। ਉਹ ਚਾਹੁੰਦੇ ਆ ਵੀ ਇੱਕ ਦਿਨ ਦਾ ਦਿੱਲੀ ਕਰ ਲਿਆ ਜਾਵੇ, ਜਾਂ ਕੋਈ ਇੱਕ ਦਿਨ ਦਾ ਜਾਂ 3 ਦਿਨ ਦੀ ਕੋਈ ਰਾਜਧਾਨੀ ਘੇਰ ਲਈ ਜਾਵੇ, ਜਾਂ ਕੋਈ ਇੱਕ ਦੋ ਦਿਨ ਦਾ Punjab 'ਚ ਕੰਮ ਕਰ ਲਿਆ ਜਾਵੇ, ਉਹਨੇ ਫੇਰ ਸਾਲ ਆ ਕੇ ਫੇਰ ਆਇਆ ਜਾਵੇ, ਫਿਰ ਸਾਲ ਆ ਜਾਵੇ, ਫੇਰ ਆਇਆ ਜਾਵੇ। ਉਹਨਾਂ ਦੀ ਹੈਗੀ ਆ ਵੀ ਮੰਗਾਂ ਦਾ ਪ੍ਰਚਾਰ ਪ੍ਰੋਪਗੈਂਡਾ, ਹਰ ਹਰ ਦਾ ਨੀਤੀ ਹੁੰਦੀ ਵੀ ਮੰਗਾਂ ਦਾ ਪ੍ਰਚਾਰ ਪ੍ਰੋਪਗੈਂਡਾ ਕਰਨਾ। ਬਈ ਸਾਡਾ ਹੈਗਾ ਵੀ ਪ੍ਰਚਾਰ ਪ੍ਰੋਪਗੈਂਡਾ ਤੇ ਬਹੁਤ ਹੋ ਗਿਆ, ਇੱਕ ਮੋਰਚਾ ਲਾ ਕੇ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਕੇ ਮੰਗਾਂ ਮਨਾਉਣਾ। ਬਸ ਦੋ ਗੱਲਾਂ ਦਾ ਫਰਕ ਆ। ਹੁਣ ਕੁੱਲ ਏਕਤਾ ਦੇ ਵਿੱਚ ਬਾਹਲਾ ਫਰਕ ਨਹੀਂ ਹੈਗਾ। ਸੰਘਰਸ਼ ਉਹ ਵੀ ਕਰਨਾ ਚਾਹੁੰਦੇ, ਉਹਨਾਂ ਦਾ ਅੱਡ ਸੰਘਰਸ਼ ਕਰਨ ਦਾ ਤਰੀਕੇਕਾਰ ਆ, ਸਾਡਾ ਅੱਡ ਆ। ਸਾਡਾ ਮੋਰਚਾ ਲਾ ਕੇ ਪੱਕਾ ਮੋਰਚਾ ਮੱਲ ਕੇ ਕਰਨਾ। ਜਿੱਦਣ ਇਹ ਗੱਲ ਦੀ ਨੇੜਤਾ ਬਣ ਜੂਗੀ, ਨੇੜਤਾ ਹੋ ਜੂਗੀ, ਉਹ ਵੀ ਕੋਈ ਬਾਰਡਰ ਮੱਲ ਲੈਣਗੇ।